ਦੋਸਤੋ, ਇਹ ਤਸਵੀਰਾਂ ਅੱਜ ਫਾਜ਼ਿਲਕਾ ਨਵੀਂ ਦਾਣਾ ਮੰਡੀ ਦੀ ਦਿਖਾਈਆਂ ਜਾ ਰਹੀਆਂ, ਜਿੱਥੇ ਅੱਜ ਪੰਜਾਬ ਸੂਬਾ ਭਾਜਪਾ ਪ੍ਰਧਾਨ ਸੁਨੀਲ ਜਾਖੜ ਪਹੁੰਚੇ ਤਾਂ ਉਹਨਾਂ ਦੇ ਪਹੁੰਚਣ ਤੇ ਆੜ੍ਹਤੀ ਐਸੋਸੀਏਸ਼ਨ ਫਾਜ਼ਿਲਕਾ ਵੱਲੋਂ ਆਪਣੀਆਂ ਮੰਗਾਂ ਦੇ ਤਹਿਤ ਇੱਕ ਮੰਗ ਪੱਤਰ ਸੌਂਪਿਆ ਗਿਆ। ਤੁਹਾਨੂੰ ਦੱਸ ਦਈਏ, ਇਸ ਮੌਕੇ ਤੇ ਜਿੱਥੇ ਚੌਧਰੀ ਸੁਨੀਲ ਕੁਮਾਰ ਜਾਖੜ ਜੀ ਨੂੰ ਮੰਗ ਪੱਤਰ ਦਿੱਤਾ ਗਿਆ, ਉੱਥੇ ਹੀ ਉਹਨਾਂ ਨੂੰ ਇੱਕ ਮੰਗ ਪੱਤਰ ਪ੍ਰਧਾਨ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨਾਮ ਦਾ ਮੰਗ ਪੱਤਰ ਵੀ ਸੌਂਪਿਆ ਗਿਆ। ਆਓ ਹੁਣ ਤੁਹਾਨੂੰ ਤਸਵੀਰਾਂ ਦੇ ਨਾਲ ਜਾਣੂ ਕਰਾਣੇ ਇਸ ਮੌਕੇ ਤੇ ਆੜ੍ਹਤੀ ਐਸੋਸੀਏਸ਼ਨ ਫਾਜ਼ਿਲਕਾ ਦੇ ਪ੍ਰਧਾਨ ਗੋਲਡੀ ਸਚਦੇਵਾ ਦਾ ਕੀ ਕਹਿਣਾ ਹੈ ਅਤੇ ਉਹਨਾਂ ਦੇ ਸਾਥੀ ਦਾ।
ਅੱਜ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਪ੍ਰਧਾਨ ਸ਼੍ਰੀ ਸੁਨੀਲ ਕੁਮਾਰ ਜਾਖੜ ਜੀ ਮੰਡੀ ਵਿੱਚ ਆ ਰਹੇ ਨੇ। ਆ ਤਾਂ ਉਹ ਬਾੜ੍ਹ ਪੀੜਤਾਂ ਦਾ ਹਾਲ ਪੁੱਛਣ ਵਾਸਤੇ ਪਿੰਡਾਂ 'ਚ ਰਹੇ ਸੀ, ਪਰ ਉਹਨਾਂ ਦਾ ਮੰਡੀ ਆਉਣ ਦਾ ਵੀ ਇੱਕ ਦੌਰਾ ਫਿਕਸ ਹੋਇਆ। ਉਸ ਕਾਰਨ ਅਸੀਂ ਅੱਜ ਉਹਨਾਂ ਨੂੰ ਆੜ੍ਹਤੀ ਨੂੰ ਸਾਰੀ ਇੱਕ ਆਦਾ ਮੈਮੋਰੰਡਮ ਦੇਣ ਆ ਰਹੇ ਹਾਂ, ਕਿਉਂਕਿ ਜੋ ਵੀ ਨੁਕਸਾਨ ਪਾਣੀ ਦੇ ਨਾਲ ਫਸਲਾਂ ਦਾ ਹੋਇਆ ਹੈ, ਜਿੱਥੇ ਨੁਕਸਾਨ ਉਹ ਕਿਸਾਨਾਂ ਦਾ, ਉੱਥੇ ਬਰਾਬਰ ਨੁਕਸਾਨ ਇਹ ਆੜ੍ਹਤੀਆਂ ਦਾ ਵੀ ਹੈ। ਅਸੀਂ ਇਹਨਾਂ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ, ਜਿਹੜਾ ਸਾਡਾ ਮੰਗ ਪੱਤਰ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਪਹੁੰਚਾ ਸਕਣ ਵੀ ਜੋ ਨੁਕਸਾਨ 150-200 ਕਰੋੜ ਦਾ ਫਾਜ਼ਿਲਕਾ ਦਾ ਫਸਲ ਦਾ ਹੋਇਆ ਹੈ, ਉਹ ਆੜ੍ਹਤੀਆਂ ਦਾ ਵੀ ਹੋਇਆ ਹੈ। ਜੇ ਆੜ੍ਹਤੀਆਂ ਦਾ ਨੂੰ ਇਹ ਵੀ ਇੱਕ ਜੇ ਜ਼ਿਮੀਂਦਾਰ ਨੂੰ ਆਪਾਂ ਕੋਈ ਸਹੂਲਤ ਜਾਂ ਆਪਾਂ ਕੰਸੈਸ਼ਨ ਜਾਂ ਆਪਾਂ ਸਬਸਿਡੀ ਦਵਾਉਂਦੇ ਹਾਂ ਬੈਂਕਾਂ ਤੋਂ, ਤਾਂ ਸਾਨੂੰ ਵੀ ਹੜ੍ਹ ਪੀੜਤ ਦੇ ਨਾਲ ਹੀ ਮੰਨਿਆ ਜਾਵੇ। ਅਸੀਂ ਉਹਨਾਂ ਨੂੰ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਵੀ ਇਹ ਜਿਹੜਾ ਹੈ ਰਿਲੀਫ ਦਿੱਤਾ ਜਾਵੇ।
ਕਿੰਨੇ ਪਰਸੈਂਟ ਆੜ੍ਹਤੀਆਂ ਦਾ ਨੁਕਸਾਨ ਹੋਇਆ?
ਦੇਖੋ, ਆੜ੍ਹਤੀਆਂ ਦਾ ਨੁਕਸਾਨ ਕਿੰਨੇ ਪਰਸੈਂਟ, ਮਤਲਬ ਆਪਾਂ ਇਹ ਕਹਿ ਸਕਦੇ ਹਾਂ 30 ਤੋਂ 35 ਆੜ੍ਹਤੀਆਂ ਜਿਨ੍ਹਾਂ ਦਾ ਤਾਂ ਬਿਲਕੁਲ ਹੀ ਵਪਾਰ ਖਤਮ ਹੋ ਗਿਆ ਹੈ। ਜੇ ਆਪਾਂ ਓਵਰਆਲ ਗੱਲ ਕਰੀਏ ਤਾਂ ਮੰਡੀ 'ਚ 8 ਤੋਂ 10 ਲੱਖ ਬੋਰੀ ਘੱਟ ਆਵੇਗੀ, ਜਿਹਦੇ ਨਾਲ ਆੜ੍ਹਤੀਆਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਸਾਰਿਆਂ ਦਾ ਹੀ ਬਹੁਤ ਨੁਕਸਾਨ ਹੋਣ ਵਾਲਾ ਹੈ।
ਜੀ ਹਾਂਜੀ, ਕੀ ਨਾਮ ਹੈ ਤੁਹਾਡਾ?
ਦੀਪਕ ਬਾਵਾ ਜੀ।
ਜੀ, ਕੀ ਕਹਿ ਰਹੇ ਹੋ ਤੁਸੀਂ?
ਮੈਂ ਤਾਂ ਇਹੀ ਕਹਿ ਰਿਹਾ ਵੀ ਹਰ ਵਾਰੀ ਜੋ ਵੀ ਜ਼ਿਮੀਂਦਾਰ ਦਾ ਨੁਕਸਾਨ ਹੁੰਦਾ ਹੈ, ਬੈਂਕਾਂ ਤੋਂ ਜ਼ਿਆਦਾ ਫਾਈਨਾਂਸਰ ਅਸੀਂ ਇਹਨਾਂ ਜ਼ਿਮੀਂਦਾਰਾਂ ਦੇ। ਅਸੀਂ ਉਹਨਾਂ ਜ਼ਿਮੀਂਦਾਰਾਂ ਦੀ ਕਣਕਾਂ ਵੀ ਕਢਾਵਾਂਗੇ, ਇਹਨਾਂ ਦੇ ਜਿਹੜਾ ਰੇਤਾ ਚੁਕਾਉਣ ਵਾਸਤੇ ਸਾਡੇ ਕੋਲ ਵਿਚਾਰੇ ਤੇਲ ਵੀ ਲੈ ਕੇ ਜਾਣਗੇ। ਉਹਨਾਂ ਦਾ ਕਸੂਰ ਨਹੀਂ, ਉਹਨਾਂ ਦੀ ਆਫਤ ਆਈ ਹੈ। ਅਸੀਂ ਲੋਕ ਇਹਨਾਂ ਦੇ ਹੁਣ ਰੇਤਾ ਚੁਕਾਵਾਂਗੇ, ਰੇਤਾ ਚੁਕਾਉਣ ਤੋਂ ਬਾਅਦ ਕਣਕ ਵੀ ਕੱਢਣਗੇ, ਕਣਕ ਤੋਂ ਬਾਅਦ ਫਿਰ ਸਾਡੇ ਕੋਲ ਕਣਕ ਲੈ ਕੇ ਆਣਗੇ, ਫਿਰ 2-3 ਸਾਲ, 4-4 ਸਾਲ ਗੈਪ ਪੈ ਜਾਂਦਾ ਵਿਚਾਰੇ ਜ਼ਿਮੀਂਦਾਰ, ਜ਼ਿਮੀਂਦਾਰ ਬਹੁਤ ਤੰਗ ਹੋ ਜਾਂਦਾ। ਇਹ ਜੋ ਪ੍ਰੋਸੀਜਰ ਹੈ, ਨਾਲ ਆੜ੍ਹਤੀਆਂ ਨੂੰ ਵੀ ਥੋੜ੍ਹੀ ਥੋੜ੍ਹੀ ਸਹਾਇਤਾ ਸਰਕਾਰ ਤੋਂ ਮਿਲਣੀ ਚਾਹੀਦੀ ਹੈ।
ਵੀ ਆਪਾਂ ਕਹਿ ਸਕਦੇ ਹਾਂ ਵੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਇਹ ਪਹਿਲੀ ਵਾਰੀ ਮੰਗ ਉੱਠਣ ਲੱਗੀ ਹੈ?
ਪਹਿਲੀ ਵਾਰੀ ਮੰਗ ਕਿ ਹਰ ਸਾਲ ਆੜ੍ਹਤੀਆ ਤੰਗ ਹੋ ਜਾਂਦਾ, ਕਦੀ ਮੰਗ ਉਠਾਈ ਨਹੀਂ। ਹੁਣ ਇੱਕਦਮ ਆੜ੍ਹਤੀਆ ਕੀ 23 ਚ ਆੜ੍ਹਤੀ ਨੇ ਇਹ ਜੋ ਬਾੜ੍ਹ ਝੱਲੀ, ਹੁਣ 25 ਚ ਲਗਾਤਾਰ ਆ ਗਈ। ਪਿਛਲੇ ਸਾਲ ਅਸੀਂ ਜ਼ਿਮੀਂਦਾਰਾਂ ਨੂੰ ਸਟੈਂਡ ਕੀਤਾ, ਹੁਣ ਫਿਰ ਕਿੰਨੀ ਕੁ ਵਾਰੀ ਜ਼ਿਮੀਂਦਾਰ ਨੂੰ ਆੜ੍ਹਤੀ ਸਟੈਂਡ ਕਰੇ? ਆੜ੍ਹਤੀ ਦੇ ਅਖੀਰ ਪੈਸੇ ਦਾ ਫਾਈਨਾਂਸ ਕਰਦਾ ਹੈ ਨਾ।
ਇਹ ਫਾਜ਼ਿਲਕਾ ਦੀ ਆੜ੍ਹਤੀ ਐਸੋਸੀਏਸ਼ਨ ਆਵਾਜ਼ ਉਠਾ ਰਹੀ ਹੈ ਜਾਂ ਬਾਕੀ ਦੀਆਂ ਵੀ?
ਦੇਖੋ ਜੀ, ਫਾਜ਼ਿਲਕਾ 'ਚ ਜ਼ਿਆਦਾ ਨੁਕਸਾਨ ਹੋਇਆ ਹੈ। ਜੇ ਜਲਾਲਾਬਾਦ ਵਾਲੇ ਨੂੰ ਚਾਹੀਦਾ, ਅੱਜ ਜਿੱਥੇ ਜਿੱਥੇ ਨੁਕਸਾਨ ਹੋਇਆ, ਆਵਾਜ਼ ਉਠਾਣੀ ਚਾਹੀਦੀ ਹੈ।
ਜੀ, ਕੀ ਲੱਗਦਾ ਵੀ ਹੁਣ ਜਾਖੜ ਸਾਹਿਬ ਨੂੰ ਜਿਹੜਾ ਮੰਗ ਪੱਤਰ ਸੌਂਪਿਆ ਜਾ ਰਿਹਾ ਹੈ?
ਅਸੀਂ ਆਵਦੇ ਵੱਲੋਂ ਮੰਗ ਪੱਤਰ ਉਹਨਾਂ ਨੂੰ ਦਿਆਂਗੇ। ਉਹਨਾਂ ਦਾ ਫਰਜ਼ ਹੈ ਮੋਦੀ ਸਾਹਿਬ ਨੂੰ ਜਾ ਕੇ ਕਹਿਣ ਵੀ ਇਹਨਾਂ ਨਾਲ ਵੀ ਕੋਈ ਨਾ ਕੋਈ ਆਸਰਾ ਕੀਤਾ ਜਾਵੇ ਨਾ। ਮਜ਼ਦੂਰ ਵੀ ਰੁਲ ਜਾਏਗਾ, ਜੇ ਕੱਟਾ ਕੱਟ ਆ ਗਿਆ ਤਾਂ ਮਜ਼ਦੂਰ ਰੁਲ ਜਾਏਗਾ। ਅੱਜ ਮਜ਼ਦੂਰ ਵਿਹਲਾ ਬੈਠਾ ਹੈ, ਨਹੀਂ ਤਾਂ ਹੁਣ ਤੱਕ ਮਜ਼ਦੂਰ ਕੋਈ ਤਾਲ ਕੱਢਦਾ, ਕੁਝ ਕੱਢਦਾ ਜਾਂ ਖੇਤਾਂ 'ਚ ਕੰਮ ਕਰਦਾ। ਖੇਤ ਤਾਂ ਵਿਹਲੇ ਹੋ ਗਏ, ਖੇਤਾਂ 'ਚ ਤਾਂ ਕੰਮ ਹੀ ਨਹੀਂ ਰਿਹਾ ਹੁਣ।
ਜੀ।